ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੇ ਅਗਿਆਨ ਬਿਨਸੇ ਅੰਧੇਰਾ।
ਆਠ ਪਹਿਰ ਪ੍ਰਭ ਪੇਖੋ ਨੇਰਾ, ਅੱਠੇ ਪਹਿਰ ਪ੍ਰਭ ਨੂੰ ਹਾਜ਼ਰ ਨਾਜ਼ਰ ਸਮਝੋ। ਉਹ ਜਿਹੜਾ ਸਰਵ ਵਿਆਪੀ ਹੈ, ਤੁਸੀਂ ਗੈਰ ਹਾਜ਼ਰ ਕਿਵੇਂ ਸਮਝ ਲਓਗੇ? ਜੋ ਚੀਜ਼ ਸਰਵ ਵਿਆਪੀ ਅਸੀਂ ਸੁਣੀ ਹੈ, ਤੇ ਉਹਨੂੰ ਫਿਰ ਹਾਜ਼ਰ ਨਾਜ਼ਰ ਮੰਨਣਾ ਪਊਗਾ। ਪੇਖੋ ਦਾ ਮਤਲਬ ਮੰਨੋ ਨੇੜਾ। ਪੇਖੋ ਦਾ ਉਹਨੇ ਮੰਨੋ, ਮੰਨ ਕੇ ਰਹੋ ਨੇੜਾ। ਕਦੇ ਵੀ ਨਾ ਇਹ ਭੁੱਲੋ ਵੀ ਉਹ ਨੇੜੇ ਹੈ ਜੀ। ਜੇ ਕੋਈ ਨੇੜਾ ਮੰਨਦਾ ਹੋਵੇ, ਗੋਲਕ ਵੱਲ ਨੂੰ ਹੱਥ ਜਾਂਦਾ ਹੀ ਨਹੀਂ ਵੀ 100 ਦਾ ਨੋਟ ਹੈ, 500 ਦਾ ਕੱਢ ਲਾਂ। ਜਾਂ ਗਿਣਤੀ ਵੇਲੇ ਪੈਸੇ ਲੁਕੋਣ ਜਾਊਗਾ। ਆਹ ਗੱਲ ਹੈ। ਤਾਂ ਹੀ ਇਹ ਗੱਲ ਮੰਨਦੇ ਨਹੀਂ। ਉਹ ਕਹਿੰਦੇ ਮੈਨੂੰ ਕਈ ਰੁਮਾਲੇ ਦੇ ਕੇ ਢੱਕ ਕੇ ਰੱਖੋ ਬਾਣੇ।
ਆਠ ਪਹਿਰ
ਖਾਸ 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 ਹੁਕਮਨਾਮੇ ਲਿਆ ਕਰੋ, ਬਹੁਤੀ ਵਿਆਖਿਆ ਨਾ ਕਰਿਆ ਕਰੋ। ਬਹੁਤੀ ਵਿਆਖਿਆ ਕਰੇ ਤੇ ਧੌੜੀ ਲਾਹ ਦਿੰਦੀ ਹੈ ਉਹਨਾਂ ਦੀ, ਇਹ ਕੁੱਟ ਉਹਨਾਂ ਨੂੰ ਪੈਂਦੀ ਹੈ, ਉਹ ਵਿਚਾਰੇ ਕਰਨ ਕੀ? ਹਾਂਜੀ।
ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੇ ਅਗਿਆਨ ਬਿਨਸੇ ਅੰਧੇਰਾ।
ਮਿਟੇ ਅਗਿਆਨ, ਅਗਿਆਨ ਮਿਟ ਜੂਗਾ। ਬਿਨਸੇ ਅੰਧੇਰਾ। ਜੇ ਅਗਿਆਨ ਮਿਟਾਉਣਾ ਹੁੰਦਾ, ਹਨੇਰੇ ਦਾ ਇਲਾਜ ਕਰਨਾ ਹੁੰਦਾ ਤਾਂ ਕਰ ਲੈਂਦੇ, ਪਰ ਨਾ ਇਹਨਾਂ ਨੇ ਹਨੇਰੇ ਦਾ ਇਲਾਜ ਸੰਗਤ ਦਾ ਕਰਨਾ, ਨਾ ਆਪਣਾ ਕਰਨਾ। ਸੰਗਤ ਨੂੰ ਵੀ ਹਨੇਰੇ 'ਚ ਰੱਖਣਾ, ਅਗਿਆਨਤਾ 'ਚ ਰੱਖਣਾ।
ਆਪ ਤਾਂ ਹੈਗੀ।
ਆਪ ਤਾਂ ਉਹਨੂੰ ਚਾਹੇ ਪਤਾ ਵੀ ਹੋਵੇ, ਆਦਮੀ ਹਨੇਰੇ 'ਚ ਉਹ ਰੱਖ ਸਕਦਾ ਜਿਹੜਾ ਆਪ ਹਨੇਰੇ 'ਚ ਨਾ ਹੋਵੇ। ਨਹੀਂ ਤਾਂ ਗਲਤੀ ਨਾ ਜਦੋਂ ਪਤਾ ਲੱਗਦਾ ਜਦ ਚਾਨਣ 'ਚ ਵੜਦੇ ਨੇ ਦੋਏ। ਨਹੀਂ ਤਾਂ ਜਦੇ ਪਤਾ ਲੱਗਦਾ ਜਦ ਥਾਣੇ ਮੂਹਰੇ ਆ ਜਾਂਦਾ। ਤਸਕਰੀ ਦਾ ਮਾਲ ਲੈ ਕੇ ਥਾਣੇ ਜਾ ਵੜਦਾ, ਜਾਂ ਪਤਾ ਲੱਗਦਾ ਵੀ ਉਹ ਲੈ ਪੁਲਿਸ ਵਾਲਿਆਂ ਦੇ ਘਰੇ ਆ ਵੜਿਆ। ਤਾਂ ਜੇ ਪਤਾ ਨਾ ਹੋਵੇ, ਜੇ ਪਤਾ ਵੀ ਥਾਣਾ ਕਿੱਥੇ ਹੈ, ਕਿਹੜੇ ਬਾਜ਼ਾਰ 'ਚ ਹੈ, ਫਿਰ ਕਿੱਥੇ ਜਾਂਦਾ ਉਧਰ ਨੂੰ? ਦੂਏ ਪਾਸੇ ਨੂੰ ਜਾਂਦਾ। ਅਗਿਆਨਤਾ ਦੇ ਵਿੱਚ ਰੱਖਣਾ ਹੀ ਇਹਨਾਂ ਦਾ ਠੇਕਾ ਸੀ। ਆਠ ਪਹਿਰ ਪ੍ਰਭ ਪੇਖੋ ਨੇਰਾ।
ਪ੍ਰਭ ਪੇਖੋ ਨੇਰਾ। ਮਿਟੇ ਅਗਿਆਨ ਬਿਨਸੇ ਅੰਧੇਰਾ।
ਇੰਨੀ ਗੱਲ ਨਾਲ ਅਗਿਆਨਤਾ ਮਿਟ ਜੂਗੀ, ਹਨੇਰਾ ਚਲਾ ਜਾਊਗਾ। ਲਓ, ਇਹ ਤਾਂ ਔਖਾ ਨਹੀਂ ਸੀਗਾ ਫਾਰਮੂਲਾ। ਇੰਨਾ ਹੀ ਕਰ ਲੈਂਦੇ, ਛੱਡ ਦਿੰਦੇ ਨਿਤਨੇਮ ਨੂੰ, ਆਹੀ ਨਿਤਨੇਮ ਬਥੇਰਾ ਇੰਨਾ ਹੀ। ਬਾਕੀ ਲੋੜ ਹੀ ਨਹੀਂ ਬਾਣੀ ਪੜ੍ਹਨ ਦੀ, ਇੱਕੋ ਹੀ ਇੰਨੀ ਬਹੁਤ ਹੈ।
ਆਠ ਪਹਿਰ ਪ੍ਰਭ।
ਉਹ ਜਿਵੇਂ ਕਹਿੰਦੇ ਵੀ, ਉਹ ਅਨਪੜ੍ਹ ਕਹਿੰਦੇ ਵੀ ਦੋ ਹੀ ਟੱਪੇ ਬਥੇਰੇ ਨੇ, ਪਰ ਦੋ ਟੱਪੇ ਯਾਦ ਰੱਖ ਲਓ। ਅੱਠ ਪਹਿਰ ਉਹਨੂੰ ਹਾਜ਼ਰ ਨਾਜ਼ਰ ਸਮਝੋ, ਦੇਖਾਂ ਭਲਾ ਕੋਈ ਵੀ ਗਲਤੀ ਕਰ ਲਓ, ਪਾਪ ਹੋ ਜਾਏ। ਗਲਤੀ ਕਰਕੇ ਦੇਖੋ, ਫਿਰ ਗਲਤੀ ਨਹੀਂ ਕਰ ਸਕਦੇ।
ਅਗਿਆਨਤਾ ਦੀ ਗਲਤੀ ਕਰਦੇ ਹੋ ਜਾਂ ਅੱਠ ਪਹਿਰ ਨੇੜੇ ਅਗਿਆਨ ਤੇ ਹੋ ਹੀ ਨਹੀਂ ਸਕਦਾ। ਬਿਨਸੈ ਅੰਧੇਰਾ।
ਅੰਧੇਰਾ।
ਜਿੰਨੇ ਅਗਿਆਨਤਾ ਸਭ ਦਾ ਨਾਸ ਹੋ ਜਾਊਗਾ। ਗੁਰ ਪ੍ਰਸਾਦ ਭਰਮ ਕਾ
ਨਾਸ।
ਨਾਸ। ਹਾਂਜੀ।
ਸੁਣ ਉਪਦੇਸ਼ ਹਿਰਦੇ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ।
ਜੇ ਤੋਂ ਗਾਹਾਂ ਹੋਰ ਕੁਝ ਕਰਨਾ, ਜੇ ਤੋਂ ਗਾਹਾਂ ਜਾਣਾ, ਆਹ ਜਿਹੜੇ ਉਪਦੇਸ਼ ਸੁਣਦੇ ਹੋ ਗੁਰਬਾਣੀ ਦਾ ਰੋਜ਼, ਇਹਨੂੰ ਹਿਰਦੇ 'ਚ ਵਸਾ ਲਓ। ਜੇ ਤੋਂ ਗਾਹਾਂ ਜ਼ਿਆਦਾ ਤਰੱਕੀ ਕਰਨੀ ਹੈ, ਫਿਰ ਕੀ ਹੋਊਗਾ?
ਮਨ ਇੱਛੇ ਨਾਨਕ ਫਲ ਪਾਵੋ।
ਮਨ ਇੱਛੇ ਨਾਨਕ ਫਲ ਪਾਵੋ। ਫਿਰ ਉਹਦੀ ਤਰੱਕੀ ਹੋ ਜਾਊਗੀ, ਫਿਰ ਮਨ ਇੱਛੇ ਫਲਾਂ ਦੀ ਪ੍ਰਾਪਤੀ ਹੋ ਜਾਊਗੀ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਸੋਈ ਸੋਈ ਦੇ।
ਦੋਏ ਪੰਕਤੀਆਂ ਨੇ ਸਿਰਫ, ਕੋਈ ਬਹੁਤੀ ਲੰਬੀ ਚੌੜੀ ਗੱਲ ਹੈ ਨਹੀਂ। ਸੁਣੋ ਉਪਦੇਸ਼, ਹਿਰਦੇ ਵਸਾਵੋ।
ਹਿਰਦੇ ਵਸਾਵੋ।
ਰੋਜ਼ ਉਪਦੇਸ਼ ਸੁਣਦੇ ਹੋ, ਹਿਰਦੇ 'ਚ ਵਸਾਉਣ ਦੀ ਗਲਤੀ ਨਹੀਂ ਕਰਦੇ, ਇਸ ਕਰਕੇ ਬਚੇ ਹੋਏ ਹੋ। ਉਪਦੇਸ਼ ਰੋਜ਼ ਸੁਣਦੇ ਆ, ਹਿਰਦੇ 'ਚ ਵਸਾਉਣ ਦੀ ਗਲਤੀ ਨਹੀਂ ਕਰਦੇ। ਅਸਲ ਦੇ ਵਿੱਚ ਹਿਰਦੇ 'ਚ ਤਾਂ ਵਸ ਜਾਂਦਾ, ਧੱਕੇ ਨਾਲੇ ਵਸ ਜਾਂਦਾ, ਜਿਹਦੇ ਅਰਥ ਠੀਕ ਕਰ ਦਈਏ। ਅਸੀਂ ਅਰਥ ਠੀਕ ਨਹੀਂ ਕਰਦੇ, ਹਿਰਦੇ 'ਚ ਵਸ ਨਾ ਜਾਵੇ, ਖਤਰਾ ਹੈ। ਖਤਰਾ ਇਹ ਹੈ, ਜੇ ਅਰਥ ਸਹੀ ਕਰਦੇ, ਧੱਕੇ ਨਾਲੇ ਅੰਦਰ ਜਾ ਵੜਨਾ ਨੇ ਗੁਰਬਾਣੀ ਨੇ। ਗੁਰਬਾਣੀ ਦੇ ਅਰਥ ਧੱਕੇ ਨਾਲੇ ਅੰਦਰ ਜਾ ਵੜਦੇ ਨੇ ਇਹ, ਜੇ ਸਹੀ ਕਰ ਦਈਏ। ਅਸੀਂ ਇਹ ਗਲਤੀ ਉਹ ਨਹੀਂ ਕੀਤੀ ਕਿ ਸਹੀ ਅਰਥ ਦੱਸੀਏ। ਸਮਝਿਆ ਜੀ? ਸੱਚ ਬਦੋ ਬਦੀ ਮਨ ਸੱਚ ਨੂੰ ਮੰਨ ਲੈਂਦਾ। ਜੇ ਸੱਚ ਦੱਸ ਦਈਏ, ਬਦੋ ਬਦੀ।